Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Seva Trust Batala ਦੀ ਟੀਮ ਅੱਜ ਮੱਧ ਪ੍ਰਦੇਸ਼ ਪਹੁੰਚੀ ਹਨ ਜੀ। Khalsa Seva Trust Batala ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਕੁਲਬੀਰ ਸਿੰਘ ਤੇ ਜਿਹੜੇ ਸੰਗਤ ਬੈਠੀ ਹੈ ਦੇਸ਼ ਵਿਦੇਸ਼ਾਂ, ਉਹਨਾਂ ਦੇ ਚਰਨਾਂ ਕੋਲੋਂ ਅਸੀਂ ਬੇਨਤੀ ਹੈ ਕਿ ਤੁਸੀਂ ਇਹ ਮਕਾਨ ਦੇਖ ਸਕਦੇ ਹੋ। ਇਹ ਮਕਾਨ ਬਾਬਾ ਜੀ ਦਾ ਹੈ, ਪਿੰਡ ਉਮੱਟੀ, ਗ੍ਰਾਮ ਤਹਿਸੀਲ ਵਰਲਾ, ਜ਼ਿਲ੍ਹਾ ਬੜਵਾਨੀ, ਮੱਧ ਪ੍ਰਦੇਸ਼। ਤੁਸੀਂ ਮਕਾਨ ਦੀ ਹਾਲਤ ਦੇਖ ਸਕਦੇ ਹੋ। ਅਸੀਂ ਮਕਾਨ ਟੁੱਟਾ ਫੁੱਟਾ ਵਿੱਚ ਰਹਿੰਦੇ ਸੀ ਅਤੇ ਮਾੜੀ ਹਾਲਤ ਬਾਰਿਸ਼ ਵਿੱਚ ਆਉਂਦੀ ਸੀ। ਇਹ ਤਾਲੇ ਚਾਬੀ ਕਰਕੇ ਇਹਨਾਂ ਨੂੰ ਪਰਿਵਾਰ ਨੂੰ ਪਾਲਦੇ ਤੇ Khalsa Seva Trust Batala ਦੀ ਸਾਰੀ ਟੀਮ ਵੱਲੋਂ, ਸੰਗਤਾਂ ਵੱਲੋਂ, ਸੰਗਤ ਸੰਗਤ ਕੇ ਚਰਨੋਂ ਵਿੱਚ ਬੇਨਤੀ ਅਸੀਂ ਕਿ ਇਹ ਬਾਬਾ ਜੀ ਦਾ ਮਕਾਨ ਤੁਸੀਂ ਬਣਾਉਣੇ ਦੀ ਕਿਰਪਾ ਕਰਨੀ ਜੀ। ਇਹਨਾਂ ਦਾ ਟੁੱਟਾ ਫੁੱਟਾ ਮਕਾਨ ਹੈ। ਮਕਾਨ ਦੀ ਹਾਲਤ ਆਪ ਤੁਸੀਂ ਦੇਖ ਸਕਦੇ ਹੋ ਤੇ ਦੇਖੋ, ਇਹ ਇੱਥੇ ਲੰਗਰ ਪਾਣੀ ਬਣਾਉਂਦੇ ਜੀ। ਤੇ ਆਪ ਜੀ ਦੇ ਚਰਨਾਂ ਕੋਲ ਬੇਨਤੀ ਹੈ, ਇਹਨਾਂ ਦੇ ਮਕਾਨ ਦੀ ਹਾਲਤ ਮਾੜੀ ਹੈ, ਤੁਸੀਂ ਦੇਖ ਸਕਦੇ ਹੋ, ਬਾਰਿਸ਼ ਮਾੜੀ ਹਾਲਤ ਆਂਦੀ ਹੈ। ਤੇ Khalsa Seva Trust Batala ਉਹਨਾਂ ਦੀ ਟੀਮ ਵੱਲੋਂ ਉਹਨਾਂ ਦੇ ਚਰਨਾਂ ਕੋਲ ਬੇਨਤੀ ਹੈ ਸੰਗਤ ਕੋਲੋਂ ਕਿ ਇਹਨਾਂ ਦਾ ਮਕਾਨ ਬਣਾਉਣੇ ਦੀ ਕਿਰਪਾ ਕਰਨੀ ਜੀ। ਆਓ ਬਾਬਾ ਜੀ ਨਾਲ ਗੱਲ ਕਰੇ ਜੀ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲੀ ਗਰੀਬੀ स्थिति में जिंदे हैं, ताले चाबी का काम करते हैं, कुछ गुरु गुरुबाणी जानते हैं, लेकिन पंजाबी बहुत कम आती है। हिंदी थोड़ी समझ जाते हैं, बोल भी सकते हैं, लेकिन पंजाबी नहीं आती है। ये घर दी सेवा दी कृपा करना। ऐसे ये टूटा फूटा मकान है, बारिश दे बहुत तकलीफ होती है। बच्चे छोटे छोटे बच्चे हैं, यहाँ सोते हैं, कभी वहाँ सोते हैं, इसलिए बहुत परेशानी। बाबा जी, इतनी सेवा दी विनती प्रवान करना। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੇ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਕਰਨ ਦੀ ਕਿਰਪਾ ਕਰਨੀ ਜੀ। ਆਓ ਭੁੱਲਾਂ ਚੁੱਕਾਂ ਦੀ ਮਾਫੀ। ਸਾ Khalsa Seva Trust Batala ਦੇ ਉਹਨਾਂ ਦੀ ਟੀਮ ਵੱਲੋਂ, ਸੰਗਤਾਂ ਵੱਲੋਂ ਚਰਨੋਂ ਬੇਨਤੀ ਹੈ ਕਿ ਇੱਕ ਵਾਰ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਜੀ। ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਇਹਨਾਂ ਦਾ ਮਕਾਨ ਬਣਾਉਣੇ ਦੀ ਕਿਰਪਾ ਕਰਨੀ, ਤਾਂ ਕਿ ਬਾਰਿਸ਼ ਵਿੱਚ ਮਾੜੀ ਹਾਲਤ ਆਂਦੀ, ਰਹਿਣੇ ਲਈ ਮਕਾਨ ਨਹੀਂ। ਤੇ ਆਓ ਜੀ, ਇੰਨੀ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।